ਅੱਜ bjp ਦੇ ਸਥਾਪਨਾ ਦਿਵਸ ਤੇ ਪਿੰਡ ਰਾਣੀ ਵਾਲਾ ਵਿਖੇ ਕਈ ਪਰਿਵਾਰ bjp ਦੇ ਵਿੱਚ ਸ਼ਾਮਲ ਹੋਏ, ਜਿੱਥੇ ਕਾਰ ਸਿੰਘ ਮਿੱਡਾ ਜ਼ਿਲ੍ਹਾ ਵਾਈਸ ਪ੍ਰਧਾਨ ਅਤੇ ਹਲਕਾ ਇੰਚਾਰਜ ਲੰਬੀ, ਉਹਨਾਂ ਦੇ ਨਾਲ ਦਵਿੰਦਰ ਮਦਾਨ ਮੰਡਲ ਪ੍ਰਧਾਨ ਸਰਾਵਾਂ, ਗੁਰਪ੍ਰੀਤ ਸਿੰਘ ਸੰਧੂ ਯੂਥ ਪ੍ਰਧਾਨ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਅਤੇ ਗਗਨਦੀਪ ਮੈਣੀ ਜ਼ਿਲ੍ਹਾ ਜਨਰਲ ਸਕੱਤਰ ਅਤੇ ਹੋਰ
ਇਸ ਮੌਕੇ
ਕਈ ਆਗੂ ਹਾਜ਼ਰ ਸਨ। ਇਹ ਦੇਖ ਲਓ ਤਸਵੀਰਾਂ।
bjp ਦੇ ਵਿੱਚ ਕਈ ਪਰਿਵਾਰ ਸ਼ਾਮਲ ਹੁੰਦੇ ਹੋਏ ਪਿੰਡ ਰਾਣੀ ਵਾਲਾ ਦੇ ਵਿੱਚ ਅੱਜ ਬਾਬਾ ਭਿੰਦਰ ਸਿੰਘ ਖਾਲਸਾ ਦੇ ਗ੍ਰਹਿ ਵਿਖੇ ਅੱਜ ਕਈ ਪਰਿਵਾਰ ਅੱਜ bjp ਵਿੱਚ ਸ਼ਾਮਲ ਹੁੰਦੇ ਹੋਏ ਇਹ ਤਸਵੀਰਾਂ ਦੇਖ ਰਹੇ ਹੋ, ਜਿੱਥੇ ਕਾਰ ਸਿੰਘ ਮਿੱਡਾ ਦੀ ਅਗਵਾਈ ਹੇਠ ਅਤੇ ਦਵਿੰਦਰ ਮਦਾਨ ਮੰਡਲ ਪ੍ਰਧਾਨ ਸਰਾਵਾਂ ਅਤੇ ਗੁਰਪ੍ਰੀਤ ਸਿੰਘ ਸੰਧੂ ਯੂਥ ਪ੍ਰਧਾਨ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਅਤੇ ਗਗਨ ਮੈਣੀ ਜ਼ਿਲ੍ਹਾ ਜਨਰਲ ਸਕੱਤਰ ਦੀ ਅਗਵਾਈ ਹੇਠ ਅੱਜ ਕਈ ਪਰਿਵਾਰ bjp 'ਚ ਸ਼ਾਮਲ ਹੁੰਦੇ ਹੋਏ ਇਹ ਦੇਖ ਰਹੇ ਹੋ ਤਸਵੀਰਾਂ।
bjp ਪਰਿਵਾਰ ਵਿੱਚ ਵਾਧਾ ਕਰਦੇ ਹੋਏ ਅੱਜ ਪਿੰਡ ਰਾਣੀ ਵਾਲਾ 'ਚ ਅੱਜ ਕਈ ਪਰਿਵਾਰ bjp 'ਚ ਸ਼ਾਮਲ ਹੁੰਦੇ ਹੋਏ ਇਹ ਦੇਖ ਰਹੇ ਹੋ ਤਸਵੀਰਾਂ। ਇਸ ਮੌਕੇ
bjp ਦੇ ਸਥਾਪਨਾ ਦਿਵਸ ਮੌਕੇ ਮਨਾਇਆ ਗਿਆ। ਇਹ ਦੇਖ ਰਹੇ ਹੋ ਤਸਵੀਰਾਂ, ਜਿੱਥੇ ਕਈਆਂ ਨੂੰ ਕਮਲ ਦੇ ਨਿਸ਼ਾਨ ਦਾ ਅੱਜ ਸੁਪਾ ਦੇ ਕੇ ਅੱਜ ਪਾਇਆ ਜਾ ਰਿਹਾ, bjp ਦੇ ਵਿੱਚ ਸ਼ਾਮਲ ਕਰਵਾਇਆ ਜਾ ਰਿਹਾ। ਦੇਖੋ ਤਸਵੀਰਾਂ।
ਸਾਰਿਆਂ ਨੂੰ ਖਾਦੇ ਵੱਡੀ ਫੋਟੋ
ਗਰੁੱਪ ਫੋਟੋ ਕਰਾਉਣੀ ਆ।
ਤੂੰ ਪਿੱਛੇ ਹੀ ਰਹਿ ਜਾਣਾ ਫੇਰ ਮੈਂਬਰਾਂ।
ਚਲੋ ਚਲੋ ਮਾਰੇਗਾ ਫੁੱਫੜਾ ਹੀ ਭੂਆ ਰੱਖ ਲੈਣੀ ਤੈਨੂੰ ਵੀ।
ਲੈ ਹੁਣ ਮੈਂ ਕਰਨਾ ਖੋਲੇਗਾ। ਅੱਛਾ, ਬੋਲਾ ਵੀ ਹੋਰ ਕੀ, ਉਹ ਸਾਰੇ ਇਕੱਠੇ ਕਰਕੇ ਫੋਟੋ ਖਿੱਚ ਲਓ ਇੱਕ ਹੁਣ ਗਰੁੱਪ।
ਆ ਫੜਾ ਆਵੇ ਖੜੋਤਾ
ਗੋਡਿਆਂ ਵਾਲਾ ਬੋਲਦਾ ਵੇ।
ਆ ਬੰਦਾ ਮੈਂ ਇੱਧਰ ਚਬਾਸ ਜੀ, ਆਜੋ, ਖੜ ਜਾਓ ਸਾਰੇ।
ਆਜੋ ਭੈਣ ਜੀ, ਆਜੋ, ਸਾਰੇ ਆਜੋ।
ਉੱਤੇ ਰਹਿਣਾ ਉਹਨੇ ਦਿਨ ਹੁਣ। ਆ ਲੈ ਦੋ ਸਰੋਪਾ ਦੇ।
ਕੋਈ ਨਹੀਂ,
ਪੰਜ ਮਿੰਟ ਆਪਣੇ ਸਾਰਿਆਂ ਦੇ ਨਾਲ ਨੀਵਾਂ ਦੱਸ ਦੇ ਜੇ ਕਰਨਾ ਬਾਰੇ।
ਇੱਕ ਮਿੰਟ ਅਜੇ ਨਹੀਂ, ਇੱਕ ਮਿੰਟ।
ਨਾਰੇ ਤਾਂ ਲਾ ਦਿਓ। ਭਾਰਤੀ ਭਾਰਤੀ ਜਨਤਾ ਪਾਰਟੀ ਜਿੰਦਾਬਾਦ, narendra modi ਜਿੰਦਾਬਾਦ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਨਿਸ਼ਾਨਾ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਦਾ ਮਨੂ।
ਸਤਿ ਸ੍ਰੀ ਅਕਾਲ।